ਗੁਰਦੁਆਰੇ ਸੇਵਾ ਕਰਦਾ ਪਿਆ ਸੀ, ਉੱਥੇ ਇੱਕ ਨਿਹੰਗ ਸਿੰਘ ਆਏ, ਮੈਨੂੰ ਕਹਿੰਦੇ ਬਾਬਾ ਜੀ ਵੀ ਤੁਸੀਂ ਸੇਵਾ 'ਚ ਇੰਨਾ ਮਨ ਲਾਇਆ ਹੋਇਆ, ਵਾਲ ਰਿਬੌਂਡਿੰਗ ਕਰਾਏ ਹੋਏ ਆ। ਮੈਂ ਕਿਹਾ ਬਾਬਾ ਜੀ ਵੀ ਮਨ ਤਾਂ ਬਹੁਤ ਕਰਦਾ ਆ, ਪਰ ਜੀ ਨਹੀਂ ਉੱਧਰ ਨੂੰ ਮੁੜ ਨਹੀਂ ਰਿਹਾ। ਕਹਿੰਦੇ ਉਹਨਾਂ ਕੰਨੀ ਮੂੰਹ ਤਾਂ ਕਰੋ, ਉਹਨਾਂ ਨੂੰ ਹੱਥ ਤਾਂ ਫੜਾਓ, ਤਾਂ ਹੀ ਬਾਂਹ ਫੜਨਗੇ। ਫਿਰ ਅਸੀਂ ਦਰਬਾਰ ਸਾਹਿਬ ਗਏ ਦੁਬਾਰੋਂ, ਫਿਰ ਉੱਥੇ ਜਾ ਕੇ ਅੰਮ੍ਰਿਤ ਛਕਿਆ। ਮੈਨੂੰ ਬੜੇ ਲੋਕਾਂ ਨੇ ਕਿਹਾ, ਕਹਿੰਦੇ ਪਰਸੋਂ ਤੂੰ ਰਿਬੌਂਡਿੰਗ ਕਰਾਈ ਸੀ, ਅੱਜ ਤੂੰ ਅੰਮ੍ਰਿਤ ਛਕ ਲਿਆ। ਮੈਂ ਕਿਹਾ ਮਹਾਰਾਜ ਦੀ ਕਿਰਪਾ ਹੋ ਗਈ। ਹਮੇਸ਼ਾ ਆਪਾਂ ਬਾਣੀ 'ਚ ਹੀ ਰਹੀਦਾ, ਹੁਣ ਸਾਨੂੰ ਕੋਈ ਔਖਾ ਨਹੀਂ ਲੱਗਦਾ। ਮਹਾਰਾਜ ਦੀ ਨਾਮ ਜਪੀਦਾ, ਸੋਚੀਦਾ ਵੀ ਅਸੀਂ ਦੁਨੀਆ ਤੋਂ ਕੀ ਲੈਣਾ, ਮਹਾਰਾਜ ਨਾਲ ਸਾਡਾ ਵਿਸਰੇ ਵਾ, ਆਪਾਂ ਦੁਨੀਆ ਤੋਂ ਕੁਝ ਨਹੀਂ ਲੈਣਾ। ਇੱਕ ਦਿਮਾਗ 'ਚ ਗੱਲ ਬਿਠਾਈ ਹੋਈ ਆ ਵੀ ਹੁਣ ਪਿੱਛੇ ਨਹੀਂ ਮੁੜਨਾ, ਜਦ ਮਹਾਰਾਜ ਨੂੰ ਸੀਸ ਭੇਟ ਕਰ ਹੀ ਦਿੱਤਾ, ਜਾਂ ਹੁਣ ਕੁਰਬਾਨੀ ਹੋਊ, ਪਰ ਦਮਾਲਾ ਜਾਂ ਵਾਲ ਕਟਾਉਣੇ ਜਾਂ ਕੋਈ ਇਦਾਂ ਦੀ ਚੀਜ਼ ਉਹ ਨਹੀਂ ਹੋਣੀ।
ਕਹਿੰਦੇ ਰੱਬ ਨੇ ਜਦੋਂ ਕਿਸੇ ਨੂੰ ਆਪਣੇ ਲੜ ਲਾਉਣਾ ਹੁੰਦਾ ਹੈ ਤਾਂ ਉਹਨੂੰ ਕੋਈ ਸਾਲਾਂ ਨਹੀਂ ਲੱਗਦੇ, ਕੁਝ ਸਮਾਂ ਹੀ ਜਿਹੜਾ ਬਹੁਤ ਕਾਫੀ ਹੁੰਦਾ। ਅੱਜ ਤੁਹਾਨੂੰ ਇੱਕ ਅਜਿਹੇ ਵੀਰ ਨਾਲ ਮਿਲਵਾਉਣ ਲੱਗੇ ਹਾਂ ਜਿਨ੍ਹਾਂ ਨੇ ਪੂਰੇ ਫੈਸ਼ਨ ਕੀਤੇ ਜ਼ਿੰਦਗੀ ਦੇ ਵਿੱਚ, ਵਾਲ ਰਿਬੌਂਡਿੰਗ ਕਰਾਣੇ, ਚੰਗੀ ਤਰੀਕੇ ਨਾਲ ਪੂਰੀ ਐਸ਼ ਕਰਨੀ, ਪਰ ਕਿੱਦਾਂ ਸਿਰਫ 3 ਦਿਨਾਂ ਦੇ ਵਿੱਚ ਹੀ ਅਜਿਹਾ ਕੀ ਵਾਪਰਿਆ ਕਿ ਉਹ ਹੈਰੀ ਤੋਂ ਨਿਹੰਗ ਸਿੰਘ ਹਰੀ ਸਿੰਘ ਬਣ ਗਏ। ਕੀ ਹੋਇਆ ਅਜਿਹਾ, ਗੱਲਬਾਤ ਕਰਾਉਣੇ ਅੱਜ ਉਹਨਾਂ ਦੀ ਫੈਮਿਲੀ ਦੇ ਨਾਲ ਤੇ ਮਿਲਵਾਉਣੇ ਆ ਤੁਹਾਨੂੰ ਹਰੀ ਸਿੰਘ ਨਾਲ। ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਵਧਾਈਆਂ ਕਿ ਤੁਸੀਂ ਜਿਹੜਾ ਗੁਰੂ ਸਾਹਿਬ ਦੇ ਲੜ ਲੱਗੇ, ਤੁਹਾਨੂੰ ਗੁਰੂ ਸਾਹਿਬ ਨੇ ਆਪਣੇ ਲੜ ਲਾਇਆ।
ਪਾਸ਼ੋ ਮਾਲਕ ਲਾਉਣ ਵਾਲੇ ਨੇ, ਵਧਾਈ ਉਸ ਮਾਲਕ ਨੂੰ।
ਤੁਹਾਡੇ ਤੋਂ ਪਹਿਲਾਂ ਜਾਣਨਾ ਚਾਹਾਂਗੇ ਜੀ, ਪੁਰਾਣੀ ਜ਼ਿੰਦਗੀ ਤੁਹਾਡੀ ਜਿਹੜੀ ਹੈ ਉਹ ਕਿੱਦਾਂ ਦੀ ਸੀ?
ਬਾਬਾ ਜੀ, ਪੁਰਾਣੀ ਜ਼ਿੰਦਗੀ ਵਾਲ ਮੋਨੇ ਸੀ, ਨਸ਼ੇ ਕਰਦਾ ਸੀ, ਸ਼ਰਾਬ ਪੀਂਦਾ ਸੀ ਮੈਂ ਬਹੁਤ ਜ਼ਿਆਦਾ, ਜਾਣੀ ਕਿ ਵੀ ਮੰਨ ਲਓ ਵਿਗੜਿਆ ਹੋਇਆ ਕਹਿ ਸਕਦੇ ਹਾਂ ਆਪਾਂ, ਉਹ ਚੀਜ਼ ਸੀ।
ਤੇ ਫਿਰ ਅਜਿਹਾ ਕੀ ਹੋਇਆ ਤੁਹਾਡੇ ਨਾਲ ਕਿ ਤੁਸੀਂ ਜਿਹੜਾ ਇਸ ਪਾਸੇ ਆਏ?
ਅਸੀਂ ਦਰਬਾਰ ਸਾਹਿਬ ਗਏ ਸੀ ਮੱਥਾ ਟੇਕਣ, ਮੈਰਿਜ ਤੋਂ ਆਫਟਰ ਮੇਰੇ ਖਿਆਲ ਨਾਲ 3 ਕੁ ਸਾਲ ਬਾਅਦ ਉੱਥੇ ਮੱਥਾ ਟੇਕਣ ਗਏ। ਮੇਰੀ ਆਦਤ ਹੈ ਸੇਵਾ ਕਰਨ ਦੀ ਗੁਰਦੁਆਰੇ ਜਾ ਕੇ, ਤੇ ਮੈਂ ਗੁਰਦੁਆਰੇ ਸੇਵਾ ਕਰਦਾ ਪਿਆ ਸੀ, ਉੱਥੇ ਇੱਕ ਨਿਹੰਗ ਸਿੰਘ ਆਏ, ਮੈਨੂੰ ਕਹਿੰਦੇ ਬਾਬਾ ਜੀ ਵੀ ਤੁਸੀਂ ਸੇਵਾ 'ਚ ਇੰਨਾ ਮਨ ਲਾਇਆ ਹੋਇਆ, ਵਾਲ ਰਿਬੌਂਡਿੰਗ ਕਰਾਏ ਹੋਏ ਆ। ਮੈਂ ਉਦੋਂ 3 ਦਿਨ ਪਹਿਲਾਂ ਹੀ ਰਿਬੌਂਡਿੰਗ ਕਰਾਈ ਸੀ ਵਾਲਾਂ ਦੀ। ਵਾਲ ਰਿਬੌਂਡਿੰਗ ਕਰਾਏ ਹੋਏ ਤਾਂ ਉਹ ਜਿੱਦਾਂ ਆਪਾਂ ਰੁਮਾਲ ਬੰਨ੍ਹ ਲੈਂਦੇ ਹਾਂ ਨਾ, ਰੁਮਾਲ ਦੇ ਪਿੱਛੋਂ ਨਿਕਲਦੇ ਹੁੰਦੇ ਆ ਵਾਲ। ਉਹਨਾਂ ਨੇ ਵਾਲ ਦੇਖ ਕੇ ਵਾਲ ਰਿਬੌਂਡਿੰਗ ਕਰਾਏ ਕਹਿੰਦੇ। ਮੈਂ ਕਿਹਾ ਬਾਬਾ ਜੀ ਵੀ ਮਨ ਤਾਂ ਬਹੁਤ ਕਰਦਾ ਆ, ਪਰ ਜੀ ਨਹੀਂ ਉੱਧਰ ਨੂੰ ਮੁੜ ਨਹੀਂ ਰਿਹਾ। ਉਹ ਕਹਿੰਦੇ ਇੱਦਾਂ ਨਹੀਂ ਹੁੰਦਾ, ਕਹਿੰਦੇ ਜੇ ਕਹਿੰਦੇ ਤੁਸੀਂ ਪਰਮਾਤਮਾ ਨੂੰ ਆਪਣਾ ਹੱਥ ਫੜਾਓਗੇ ਤਾਂ ਉਹ ਬਾਂਹ ਫੜਨਗੇ। ਮੈਂ ਉਹਨਾਂ ਨੂੰ ਇੱਕ ਜਵਾਬ ਦਿੱਤਾ, ਮੈਂ ਕਿਹਾ ਬਾਬਾ ਜੀ ਹਜੇ ਮਹਾਰਾਜ ਦੀ ਕਿਰਪਾ ਨਹੀਂ ਹੋਈ, ਸਾਡੇ ਕੰਨੀ ਮਹਾਰਾਜ ਨੇ ਦੇਖਿਆ ਨਹੀਂ। ਉਹਨਾਂ ਨੇ ਮੈਨੂੰ ਜਵਾਬ ਦਿੱਤਾ, ਕਹਿੰਦੇ ਜੇ ਤੁਸੀਂ ਦੂਜੇ ਪਾਸੇ ਮੂੰਹ ਕਰਕੇ ਬੋਲੋਗੇ ਵੀ ਬਾਬਾ ਜੀ ਸਾਡੀ ਬਾਂਹ ਫੜ ਲਓ, ਤਾਂ ਉਹਨਾਂ ਨੇ ਨਹੀਂ ਫੜਨੀ। ਕਹਿੰਦੇ ਉਹਨਾਂ ਕੰਨੀ ਮੂੰਹ ਤਾਂ ਕਰੋ, ਉਹਨਾਂ ਨੂੰ ਹੱਥ ਤਾਂ ਫੜਾਓ, ਤਾਂ ਹੀ ਬਾਂਹ ਫੜਨਗੇ। ਬਾਬਾ ਜੀ ਉਹ ਗੱਲ ਮੇਰੇ ਮਾਈਂਡ ਦੇ ਵਿੱਚ ਬੈਠ ਗਈ। 3 ਦਿਨ ਹੋਏ ਸੀ ਰਿਬੌਂਡਿੰਗ ਕਰਾਏ ਨੂੰ। ਮੈਂ ਘਰੇ ਵਾਪਸ ਜਾ ਕੇ ਆਪਣੀ ਵਾਈਫ ਦੇ ਨਾਲ ਸਲਾਹ ਕੀਤੀ, ਮੈਂ ਕਿਹਾ ਇੱਦਾਂ ਕਰਕੇ ਮੇਰਾ ਮਨ ਕਰਦਾ ਪਿਆ ਵੀ ਆਪਾਂ ਅੰਮ੍ਰਿਤ ਛਕ ਲਈਏ।
ਇਹ ਕਹਿੰਦੇ ਕੋਈ ਗੱਲ ਨਹੀਂ। ਇਹਨਾਂ ਨੇ ਵੀ 3-4 ਦਿਨ ਪਹਿਲਾਂ ਹੀ ਰਿਬੌਂਡਿੰਗ ਕਰਾਈ ਸੀ, ਆਪਾਂ ਇਕੱਠਿਆਂ ਨਹੀਂ ਕਰਾਈ ਸੀ। ਤੇ ਇਹ ਕਹਿੰਦੇ ਕੋਈ ਗੱਲ ਨਹੀਂ, ਛਕ ਲੈਂਦੇ ਹਾਂ, ਸਗੋਂ ਦੀ ਵਧੀਆ ਗੱਲ ਹੈ। ਮੈਨੂੰ ਜਦੋਂ ਮੈਂ ਪਾਪਾ ਹੁਣਾਂ ਨਾਲ ਗੱਲ ਕੀਤੀ ਵੀ ਮੈਂ ਅੰਮ੍ਰਿਤ ਛਕਣਾ ਆ, ਉਹਨਾਂ ਨੇ ਮੈਨੂੰ ਇੱਕੋ ਗੱਲ ਸਮਝਾਈ, ਕਹਿੰਦੇ ਵੀ ਤੁਸੀਂ ਹਰਪ੍ਰੀਤ ਸਿੰਘ ਜੀ ਵੀ ਤੁਸੀਂ ਛਕ ਤਾਂ ਰਹੇ ਹੋ, ਪਰ ਮਰਿਆਦਾ ਬਹੁਤ ਹੈ ਇਹਦੀ, ਕਿਸੇ ਪਿੱਛੇ ਲੱਗ ਕੇ ਜਾਂ ਕਿਸੇ ਦੀ ਗੱਲ ਸੁਣ ਕੇ ਅੰਮ੍ਰਿਤ ਨਾ ਛਕਿਓ। ਜੇ ਤੁਹਾਡਾ ਅੰਦਰੋਂ ਮਨ ਕਹਿੰਦਾ ਆ ਤਾਂ ਛਕਿਓ ਅੰਮ੍ਰਿਤ, ਨਹੀਂ ਆਉਂਦਾ ਅੰਮ੍ਰਿਤ ਨਾ ਛਕਿਓ। ਮੈਂ ਕਿਹਾ ਨਹੀਂ, ਮੈਂ ਅੰਮ੍ਰਿਤ ਛਕਣਾ ਆ। ਉਹ ਕਹਿੰਦੇ ਚਲੋ ਠੀਕ ਹੈ। ਫਿਰ ਅਸੀਂ ਦਰਬਾਰ ਸਾਹਿਬ ਗਏ ਦੁਬਾਰੋਂ ਸੰਡੇ ਨੂੰ। ਸੰਡੇ ਨੂੰ ਉੱਥੇ ਅੰਮ੍ਰਿਤ ਛਕਾਉਂਦੇ ਆ। ਫਿਰ ਉੱਥੇ ਜਾ ਕੇ ਅੰਮ੍ਰਿਤ ਛਕਿਆ। ਮੈਨੂੰ ਬੜੇ ਲੋਕਾਂ ਨੇ ਕਿਹਾ, ਕਹਿੰਦੇ ਪਰਸੋਂ ਤੂੰ ਰਿਬੌਂਡਿੰਗ ਕਰਾਈ ਸੀ, ਅੱਜ ਤੂੰ ਅੰਮ੍ਰਿਤ ਛਕ ਲਿਆ। ਮੈਂ ਕਿਹਾ ਮਹਾਰਾਜ ਦੀ ਕਿਰਪਾ ਹੋ ਗਈ।
ਭੈਣੇ, ਤੁਹਾਡਾ ਕੀ ਨਾਮ ਹੈ?
ਭੁਪਿੰਦਰ ਕੌਰ।
ਪਹਿਲਾਂ ਕੀ ਨਾਮ ਸੀ?
ਕੋਮਲ ਕਹਿੰਦੇ ਹੁੰਦੇ ਸੀ ਘਰੇ।
ਕੋਮਲ ਤੋਂ ਫਿਰ ਭੁਪਿੰਦਰ ਕੌਰ ਬਣੇ ਤੁਸੀਂ। ਤੁਹਾਡੇ ਵੀ ਮਨ ਦੇ ਵਿੱਚ ਇੱਛਾ ਸੀਗੀ?
ਹਾਂਜੀ।
ਪਹਿਲਾਂ ਤੋਂ ਹੀ ਸੀ ਜਾਂ ਫਿਰ ਜਦੋਂ ਇਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਉਦੋਂ ਤੁਹਾਡਾ ਮਨ ਬਣਿਆ?
ਕੁਝ ਪਹਿਲਾਂ ਤੋਂ ਹੀ ਸੀ।
ਤੇ ਘਰੇ ਫੈਮਿਲੀ ਦੇ ਵਿੱਚ ਕੋਈ ਹੋਰ ਵੀ ਅੰਮ੍ਰਿਤਧਾਰੀ ਸੀਗਾ ਪਹਿਲਾਂ?
ਮੇਰੀ ਫੈਮਿਲੀ 'ਚ ਜੀ, ਹਾਂਜੀ, ਮੇਰਾ ਬ੍ਰਦਰ ਹੈ ਛੋਟਾ।
ਅੱਛਾ।
ਹਾਂਜੀ, ਉਹ ਛੋਟੇ ਹੁੰਦੇ ਤੋਂ ਹੀ ਹੈ।
ਤੁਹਾਨੂੰ ਪਹਿਲਾਂ ਪੂਰਾ ਸ਼ੌਂਕ ਸੀਗਾ ਵੀ ਮਤਲਬ ਕਿ ਜਿਵੇਂ ਰਿਬੌਂਡਿੰਗ ਇਹਨਾਂ ਨੇ ਦੱਸਿਆ ਸੀ ਕਰਾਈ ਹੋਈ ਹੈ, ਪਹਿਲਾਂ ਪੂਰਾ ਸਾਰਾ ਕੁਝ ਕਰਦੇ ਸੀ, ਫਿਰ ਛੱਡਣਾ ਔਖਾ ਨਹੀਂ ਲੱਗਿਆ ਤੁਹਾਨੂੰ?
ਨਹੀਂ, ਬਿਲਕੁਲ ਨਹੀਂ ਲੱਗਿਆ।
ਬਾਕੀ ਬਾਬਾ ਜੀ ਆਪਾਂ ਕਹਿ ਦਿੰਦੇ ਆ ਜਿੱਦਾਂ ਮਹਾਰਾਜ ਦੀ ਮੌਜ ਹੈ। ਹੁਣ ਜਿੱਦਾਂ ਪਹਿਲਾਂ ਆਪਾਂ ਬਿਨਾਂ ਤਿਆਰ ਹੋਏ ਬਾਹਰ ਨਿਕਲਣਾ ਵੀ ਔਖਾ ਲੱਗਦਾ ਸੀ, ਹੁਣ ਸਾਨੂੰ ਹਮੇਸ਼ਾ ਆਪਾਂ ਬਾਣੀ 'ਚ ਰਹੀਦਾ, ਹੁਣ ਸਾਨੂੰ ਕੋਈ ਔਖਾ ਨਹੀਂ ਲੱਗਦਾ। ਮਹਾਰਾਜ ਦੀ ਨਾਮ ਜਪੀਦਾ, ਆਪਾਂ ਨੂੰ ਐ ਸੋਚੀਦਾ ਵੀ ਅਸੀਂ ਦੁਨੀਆ ਤੋਂ ਕੀ ਲੈਣਾ, ਮਹਾਰਾਜ ਨਾਲ ਸਾਡਾ ਵਿਸਰੇ, ਆਪਾਂ ਦੁਨੀਆ ਤੋਂ ਕੁਝ ਨਹੀਂ ਲੈਣਾ।
ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਰਹਿਤ ਬਹੁਤ ਹੁੰਦੀ ਹੈ, ਫਿਰ ਉਹ ਸਾਰੀ ਰਹਿਤ ਤੁਸੀਂ ਹੁਣ ਰੱਖਦੇ ਹੋ, ਤੁਹਾਨੂੰ ਔਖਾ ਨਹੀਂ ਲੱਗਦਾ?
ਹਾਂਜੀ, ਰਹਿਤ ਮਰਿਆਦਾ ਰੱਖਦੇ ਆ ਬਾਬਾ ਜੀ। ਜਦੋਂ ਹੁਣ ਆਪਾਂ ਇੱਕ ਪਾਸੇ ਆ ਹੀ ਗਏ, ਮਹਾਰਾਜ ਨੂੰ ਸੀਸ ਦੇ ਹੀ ਦਿੱਤਾ, ਹੁਣ ਨਹੀਂ ਪਿੱਛੇ ਮੁੜਨਾ ਬਾਬਾ ਜੀ। ਇੱਕ ਦਿਮਾਗ 'ਚ ਗੱਲ ਬਿਠਾਈ ਹੋਈ ਆ ਵੀ ਹੁਣ ਪਿੱਛੇ ਨਹੀਂ ਮੁੜਨਾ, ਜਦ ਮਹਾਰਾਜ ਨੂੰ ਸੀਸ ਭੇਟ ਕਰ ਹੀ ਦਿੱਤਾ। ਜਾਂ ਹੁਣ ਕੁਰਬਾਨੀ ਹੋਊ, ਪਰ ਦਮਾਲਾ ਜਾਂ ਵਾਲ ਕਟਾਉਣੇ ਜਾਂ ਕੋਈ ਇਦਾਂ ਦੀ ਚੀਜ਼ ਉਹ ਨਹੀਂ ਹੋਣੀ।
ਤੁਹਾਡੇ ਨਾਲ ਆਸ ਪੜੋਸ ਦੇ ਤੁਹਾਡੇ ਗੁਆਂਢੀ ਜਾਂ ਕੋਈ ਤੁਹਾਡੇ ਯਾਰ ਦੋਸਤ, ਉਹਨਾਂ ਚੋਂ ਕਿਸੇ ਨੇ ਨਹੀਂ ਕੁਝ ਕਿਹਾ?
ਬੜਾ ਕੁਛ ਕਿਹਾ ਬਾਬਾ ਜੀ, ਮੈਨੂੰ ਟੀਚਰਾਂ ਵੀ ਬੜੀਆਂ ਹੋਈਆਂ। ਹੁਣ ਰਿਬੌਂਡਿੰਗ ਕਰਾਈ ਸੀ, ਹੁਣ ਤੂੰ ਅੰਮ੍ਰਿਤ ਛਕ ਲਿਆ, ਕੋਈ ਗੱਲ ਨਹੀਂ, 6 ਮਹੀਨੇ ਨੂੰ ਦੇਖ ਲਾਂਗੇ, ਤੂੰ ਵੀ ਇੱਥੇ ਆ, ਅਸੀਂ ਵੀ ਇੱਥੇ ਆ, ਕੋਈ ਗੱਲ ਨਹੀਂ। ਹੈਰੀ ਕਹਿੰਦੇ ਹੁੰਦੇ ਸੀ ਮੈਨੂੰ। ਉਹਨਾਂ ਨੇ ਮੇਰੀਆਂ ਆਦਤਾਂ ਦੇਖੀਆਂ ਹੋਈਆਂ ਸੀ ਬਾਬਾ ਜੀ, ਉਹਨਾਂ ਨੂੰ ਐ ਸੀ ਵੀ ਸ਼ਾਇਦ ਕਿਸੇ ਪਿੱਛੇ ਲੱਗ ਕੇ ਇਹਨੇ ਅੰਮ੍ਰਿਤ ਛਕ ਲਿਆ, ਵੀ ਉੱਦਾਂ ਹੀ ਕਿਸੇ ਦੀ ਗੱਲ 'ਚ ਆ ਕੇ ਅੰਮ੍ਰਿਤ ਛਕ ਲਿਆ, ਕੋਈ ਗੱਲ ਨਹੀਂ, ਜਿੱਦਾਂ ਛਕ ਲੈਂਦੇ ਆ, ਤੇ ਵੀ ਹੁਣ ਇਹਨੇ ਦੁਬਾਰੋਂ ਆਪਣਾ ਚਾਅ ਪੂਰਾ ਕਰਕੇ ਵੀ ਖਤਮ ਕਰ ਦੇਣਾ। ਪਰ ਨਹੀਂ, ਅੱਜ 1.5 ਸਾਲ ਹੋ ਗਏ, ਮਹਾਰਾਜ ਦੀ ਕਿਰਪਾ ਆ, ਨਿਤਨੇਮ ਦੀ ਬਾਣੀ ਪੜ੍ਹਦੇ ਆ, ਬਾਕੀ ਸੰਥਿਆ ਲੈ ਰਹੇ ਆ ਹੋਰ, ਮਹਾਰਾਜ ਦਾ ਜਾਪ ਕਰਦੇ ਹਾਂ।
ਤੁਹਾਡਾ ਪਰਿਵਾਰ ਜਿਹੜਾ ਸਾਰਾ ਉਹ ਵੀ ਹੌਲੀ ਹੌਲੀ ਇਸ ਪਾਸੇ ਨੂੰ ਆ ਗਿਆ।
ਹਾਂਜੀ, ਮੇਰੇ ਤੋਂ ਬਾਅਦ ਮੇਰੇ ਮਾਤਾ ਜੀ ਨੇ ਅੰਮ੍ਰਿਤ ਛਕਿਆ, ਉਹ ਵੀ ਦਮਾਲਾ ਸਜਾਉਣ ਲੱਗ ਗਏ। ਫਿਰ ਮੇਰੇ ਫਾਦਰ ਸਾਹਿਬ ਹੁਣ ਸਲਾਹ ਕਰ ਰਹੇ ਨੇ। ਮੇਰੇ ਫਾਦਰ ਸਾਹਿਬ ਕਹਿੰਦੇ ਆ ਮੈਂ ਅੰਮ੍ਰਿਤ ਛਕਣਾ ਹਜ਼ੂਰ ਸਾਹਿਬ ਤੋਂ, ਹੁਣ ਉਹ ਛਕ ਕੇ ਆਉਣਗੇ।
ਤੁਸੀਂ ਕਿੱਥੋਂ ਛਕਿਆ ਸੀ?
ਅੰਮ੍ਰਿਤਸਰ ਤੋਂ, ਦਰਬਾਰ ਸਾਹਿਬ ਤੋਂ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਹੁਣ ਮਤਲਬ ਉਦੋਂ ਹੀ ਤੁਸੀਂ ਨਿਹੰਗ ਸਿੰਘ ਜਿਹੜਾ ਸੱਜ ਗਏ ਸੀ ਉਸ ਤੋਂ ਬਾਅਦ ਕਿ?
ਬਾਬਾ ਜੀ, ਮੇਰੇ ਦਿਲ ਦੇ ਵਿੱਚ ਚਾਹਨਾ ਸੀਗੀ ਵੀ ਜੇ ਮੈਂ ਅੰਮ੍ਰਿਤ ਛਕਾਂਗਾ ਤਾਂ ਮੈਂ ਨਿਹੰਗ ਸਿੰਘ ਹੀ ਬਣਾਂਗਾ, ਵੀ ਪ੍ਰੋਪਰ ਤਰੀਕੇ ਨਾਲ ਛਕੂੰਗਾ। ਇੱਦਾਂ ਨਹੀਂ ਵੀ ਹਾਂ ਵੀ ਅੰਮ੍ਰਿਤ ਛਕ ਲਿਆ ਤਾਂ ਉਸ ਜ਼ਿੰਦਗੀ 'ਚ ਹੀ ਰਹਿਣਾ ਵਾ, ਉਹਦੀ ਜ਼ਿੰਦਗੀ 'ਚ ਨਹੀਂ ਰਹਿਣਾ। ਹੁਣ ਆਪਾਂ ਮਹਾਰਾਜ ਦੇ ਲੜ ਲੱਗ ਗਏ ਤਾਂ ਬਿਲਕੁਲ ਪ੍ਰੋਪਰ ਤਰੀਕੇ ਨਾਲ ਲੱਗ ਗਏ।